ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਜੈਤੋ, ਜੈਤੋ ਫਰੀਦਕੋਟ ਜ਼ਿਲ੍ਹੇ ਦਾ ਸ਼ਹਿਰ ਤੇ ਫਰੀਦਕੋਟ ਦੀ ਇਹ ਤਹਿਸੀਲ ਹੈ। ਕੋਟਕਪੂਰਾ ਇਹਦੇ ਨੇੜ ਦਾ ਸ਼ਹਿਰ ਹੈ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਾਂਦੇ ਆ ਤਾਂ ਇਸ ਸੜਕ ਦੇ ਉੱਤੇ ਦੋਸਤੋ ਸਰਦਾਰ ਡੇਅਰੀ ਫਾਰਮ ਆਉਂਦਾ ਹੈ, ਜਿੱਥੇ ਪਹਿਲਾਂ ਵੀ ਵੀਡੀਓ ਕਈ ਬਣਾਈਆਂ ਬਾਈ ਜੀ ਹੋਰੀ। ਪੁਰਾਣਾ ਇਹਨਾਂ ਦਾ ਦੁੱਧ ਦਾ ਕੰਮ ਜੈਤੋ ਸ਼ਹਿਰ ਦੇ ਵਿੱਚ। ਤੁਸੀਂ ਸਾਹਮਣੇ ਪਸ਼ੂ ਦੇਖੋ ਜਿਹੜੇ ਗਿਣਤੀ ਕਾਫੀ ਇੱਥੇ ਰੱਖਦੇ ਆ, ਪਰ ਨਾਲ ਵਪਾਰ ਦਾ ਕੰਮ ਵੀ ਹੈ। ਪਸ਼ੂ ਇੱਥੇ ਰੂਟੀਨ 'ਚ ਵਿਕਰੀ ਵਾਲੇ ਵੀ ਆਉਂਦੇ ਰਹਿੰਦੇ ਆ। ਇਹ ਜਗ੍ਹਾ ਕਿਉਂਕਿ ਸਿਆਲ ਦਾ ਟਾਈਮ ਹੈ ਤਾਂ ਸਾਰੀ ਕਵਰ ਹੈ ਪੱਲੜਾਂ ਦੇ ਨਾਲ। ਅਸੀਂ ਜਿਹੜੇ ਪਸ਼ੂ ਵਿਕਾਊ ਹੈ ਉਹ ਦਿਖਾਉਣੇ ਆ, ਤੇ ਉਹਦੇ 'ਚ ਦੋ ਗਾਵਾਂ ਤੁਸੀਂ ਇਹ ਫਰੰਟ ਤੇ ਦੇਖ ਸਕਦੇ ਹੋ ਜਿਹੜੀਆਂ ਹੈਗੀਆਂ ਵਿਕਰੀ ਵਾਲੀਆਂ। ਇਹਨਾਂ ਤੋਂ ਇਲਾਵਾ ਚਾਰ ਨਗ ਹੋਰ ਪਰਲੇ ਪਾਸੇ, ਜਿਨ੍ਹਾਂ 'ਚ ਦੋ ਮੱਝਾਂ ਸੂਈਆਂ ਸਵਾਈਆਂ ਹੋਰ ਵੀ ਹੈ। ਸੋ ਨਗ 6 ਤੁਹਾਨੂੰ ਟੋਟਲ ਦਿਖਾਵਾਂਗੇ। ਅਸੀਂ ਇਹ ਸੋਚਿਆ ਵੀ ਇੱਕ ਇੱਕ ਨਗ ਬਾਹਰ ਆਪਾਂ ਧੁੱਪ 'ਚ ਤੋਰਾਂਗੇ, ਤੁਹਾਨੂੰ ਪਸ਼ੂ ਦਾ ਢਾਂਚਾ ਸਮਝ ਆ ਜਾਊਗਾ। ਦੁੱਧ ਬਾਈ ਜੀ ਹੋਰੀ ਤਿਆਰ ਦੱਸਣਗੇ, ਉਹ ਤੁਸੀਂ ਚੋ ਸਕਦੇ ਹੋ ਦੋ ਟਾਈਮ ਤਿੰਨ ਟਾਈਮ। ਸੋ ਤੁਹਾਨੂੰ ਇਹ ਦਿਖਾਉਂਦੇ ਜਾਵਾਂਗੇ, ਤਸੱਲੀ ਕਰਨ ਦਾ ਤੁਹਾਡਾ ਹੱਕ ਹੈ। ਆਓ ਸ਼ੁਰੂਆਤ ਕਰਦੇ ਹਾਂ। ਪਹਿਲਾਂ ਬਾਈ ਨੇ ਗਾਂ ਖੋਲ ਹੀ ਲਈ, ਆਪਾਂ ਇਹ ਤੁਹਾਨੂੰ ਦਿਖਾ ਦਿਆਂਗੇ। ਸੋ ਇਹਦੇ ਬਾਰੇ ਜਾਣਕਾਰੀ ਆਪਾਂ ਬਾਹਰ ਹੀ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਆਪਣਾ ਦੱਸ ਦਿਓ ਇੱਕ ਵਾਰ।
ਕਾਲਾ ਸਰਦਾਰ ਆ ਜੀ, ਸਰਦਾਰ ਡੇਅਰੀ ਫਾਰਮ।
ਠੀਕ ਹੈ। ਅੱਛਾ, ਮੈਂ
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਲੋਹੜੀ ਦੀ, ਮਾਘੀ ਦੀ ਲੱਖ ਲੱਖ ਵਧਾਈ ਹੋਵੇ।
ਧੰਨਵਾਦ ਬਾਈ।
ਜੋ ਵੀ ਦੇਸ਼ ਵਿਦੇਸ਼ ਚ ਸੰਗਤ ਸਾਡੀ ਦੇਖ ਰਹੀ ਹੈ ਵੀਡੀਓ।
ਕਾਲੇ ਬਾਈ, ਇੱਕ ਕੁਐਸਚਨ ਵੈਸੇ ਮੈਂ ਪਹਿਲਾਂ ਕਦੇ ਪੁੱਛਿਆ ਨਹੀਂ ਤੁਹਾਡੇ ਤੋਂ। ਦੁੱਧ ਦਾ ਤਾਂ ਤੁਹਾਡਾ ਬਹੁਤ ਪੁਰਾਣਾ ਕੰਮ ਹੈ ਜੈਤੋ ਸ਼ਹਿਰ ਦੇ ਵਿੱਚ।
ਹਾਂਜੀ ਹਾਂਜੀ।
ਨਾਲ ਫਿਰ ਪ੍ਰੋਡਕਟ ਵੀ ਤਿਆਰ ਕਰਦੇ ਹੋ ਜਿਵੇਂ ਖੋਆ, ਪਨੀਰ ਵਗੈਰਾ ਵੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ।
ਪਨੀਰ ਦਾ ਕੰਮ ਚਲਾਇਆ ਸੀਗਾ ਪਹਿਲਾਂ, ਬਹੁਤ ਵਧੀਆ ਚੱਲਿਆ।
ਅੱਛਾ।
ਫਿਰ ਦੇਸੀ ਘਿਓ ਬਣਾਉਣ ਲੱਗ ਗਏ।
ਅੱਛਾ।
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਠੀਕ ਹੈ।
ਹੁਣ ਅਸੀਂ ਖੋਆ ਤਿਆਰ ਕਰ ਰਹੇ ਹਾਂ।
ਅੱਛਾ, ਇਹਦਾ ਕੀ ਕਨਸੈਪਟ ਰਹਿੰਦਾ? ਆਰਡਰ ਤੇ ਵੀ ਤਿਆਰ ਕਰ ਦਿੰਦੇ ਹੋ ਜੇ ਕੋਈ ਮੰਗਾਉਂਦਾ ਫਿਰ ਭੇਜ ਦਿੰਦੇ ਹੋ ਉਸ ਤਰੀਕੇ?
ਹਾਂਜੀ ਹਾਂਜੀ ਹਾਂਜੀ, ਜਿੰਨਾ ਮਰਜ਼ੀ ਜੀ, ਸਭ ਬਹੁਤ ਆਰਡਰ ਆ ਰਹੇ। ਹਾਂਜੀ, ਤਾਂ ਹੀ ਤਾਂ ਥੋੜਾ ਬਹੁਤ ਵੀਡੀਓ ਤੁਹਾਡੀ ਲੇਟ ਹੋ ਗਈ।
ਅੱਛਾ ਅੱਛਾ, ਉਹਦਾ ਆ ਠੀਕ ਹੈ।
ਪੂਰਾ ਹੋ ਰਿਹਾ।
ਅੱਛਾ, ਇਹ ਖੋਆ, ਪਨੀਰ, ਘਿਓ, ਇਹ ਤੋਂ ਇਲਾਵਾ ਮਠਿਆਈ 'ਚ ਵੀ ਹੱਥ ਅਜਮਾ ਰਹੇ ਹੋ ਜਾਂ ਹਜੇ ਨਹੀਂ?
ਹਾਂਜੀ, ਨਹੀਂ, ਅਜੇ ਨਹੀਂ ਜੀ, ਅਜੇ ਥੋੜਾ ਗਾਂਹ ਕਰਾਂਗੇ ਜੀ,
ਅੱਗੇ ਜਾ ਕੇ ਹੋਊਗਾ। ਠੀਕ ਹੈ, ਇਹ ਚੀਜ਼ਾਂ ਆਪਣੇ ਕੋਲੋਂ ਅਵੇਲੇਬਲ ਮਿਲਦੀਆਂ।
ਹਾਂਜੀ ਹਾਂਜੀ।
ਅੱਛਾ ਬਾਈ, ਅੱਜ ਪਹਿਲੇ ਨੰਬਰ ਤੇ ਗਾਂ ਦਿਖਾਉਣੇ ਆਪਾਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ ਹੁਣ।
ਠੀਕ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਹੋ ਗਏ ਜੀ ਅੱਜ 7 ਦਿਨ ਹੋ ਗਏ ਜੀ।
ਹੁਣ ਦੁੱਧ ਕਿੰਨਾ ਹੋਊਗਾ ਬਾਈ?
ਦੁੱਧ ਹੁਣ 22 ਕਿਲੋ ਆ ਜੀ।
ਠੀਕ ਹੈ।
ਤੇ ਪਹਿਲੇ ਸੂਏ ਮੈਂ 23-24 ਕਿਲੋ ਦੁੱਧ ਚੋਇਆ ਸੀਗਾ, ਹੁਣ ਉਮੀਦ ਹੈਗੀ ਆ ਵੀ 26-27 ਦੇ ਸਕਦੀ ਹੈ। ਵਧੀਆ।
ਰੇਟ ਕੀ ਰਹੂਗਾ ਕਾਲੇ ਬਾਈ?
ਇਹਦਾ ਵੀ ਜਾਇਜ਼ ਹੀ ਮੁੱਲ ਰੱਖਣਾ ਜੀ, ਬਹੁਤ ਜਾਇਜ਼, ਸਾਰੀਆਂ ਚੀਜ਼ ਸਾਰੇ ਪਸ਼ੂਆਂ ਦਾ ਹੀ।
ਠੀਕ ਹੈ।
1.10 ਦੀ ਹੈ ਜੀ ਬਸ।
ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ, 20 ਤੋਂ ਬਾਹਰ ਦੁੱਧ ਇਸ ਟਾਈਮ 22 ਕਿਲੋ ਵਾਂਗੂ ਬਾਈ ਦੱਸਦਾ ਵੀ ਹਾਜ਼ਰ ਹੈ। 26 ਕਿਲੋ ਦੁੱਧ ਆਸ ਆ ਵੀ ਇਹ ਦੇ ਦੂਗੀ। ਹਵਾਨਾ ਚੰਗਾ ਹੈ, ਥਣ ਹੱਥੀਂ ਚੁਆਈ ਵਾਲੇ ਆ, ਕੱਦ ਬਹੁਤ ਆ, ਵੇਲ ਚੰਗੀ ਹੈ। ਸੋ ਚੰਗੇ ਦੁੱਧ ਵਾਲੀ ਇਹ ਵੈੜ। ਬੱਚਾ ਮੇਰੇ ਖਿਆਲ ਚ ਵੱਛੀ ਹੈ ਇਹਦੇ ਨਾਲ ਦੋਸਤੋ। ਸੋ ਇਹ ਵੱਛੀ ਤੁਸੀਂ ਦੇਖ ਲਓ, 7 ਕੁ ਦਿਨਾਂ, ਠੀਕ ਹੈ ਬਾਈ, ਓਕੇ, 7 ਕੁ ਦਿਨਾਂ ਦੀ ਸੂਈ, 22 ਕਿਲੋ ਵਾਂਗੂ ਦੁੱਧ ਇਸ ਟਾਈਮ ਹਾਜ਼ਰ ਹੈ। ਬਾਈ ਇੱਥੇ ਘੁਮਾ ਦਿਓ ਫੇਰ ਇਹਨੂੰ ਮਾੜਾ। ਇਹ ਬੱਧੇ ਰਹਿੰਦੇ ਆ ਪਸ਼ੂ ਦੋਸਤੋ ਜ਼ਿਆਦਾ, ਜੇ ਕੋਈ ਵੀਰ ਖੁੱਲੀ ਜਗ੍ਹਾ ਵਾਲਾ ਖਰੀਦਦਾ ਤਾਂ ਉਹਦੇ ਕੋਲ ਦੁੱਧ ਇਹ ਹੋਰ ਵਧਣਗੇ। ਹਾਲਾਂਕਿ ਸੇਵਾ ਬਾਈ ਉਹਨਾਂ ਦੀ ਫੁੱਲ ਹੁੰਦੀ ਹੈ, ਪਰ ਫਿਰ ਵੀ ਪਸ਼ੂ ਨੂੰ ਥੋੜੀ ਖੁੱਲੀ ਜਗ੍ਹਾ ਮਿਲ ਜੇ, ਕੱਚਾ ਥਾਂ ਮਿਲ ਜੇ ਤਾਂ ਹੋਰ ਦੁੱਧ ਵੱਧ ਜਾਂਦਾ। ਬਾਈ ਇਹ ਕਿਹੜਾ ਹੋਰ ਘੁਮਾ ਦੇ, ਇਧਰ ਨੂੰ ਵਾਪਸ ਲਿਆ। ਬੜੇ ਸੋਹਣੇ ਥਣ ਆ ਦੋਸਤੋ ਇਸ ਗਾਂ ਦੇ। 1,10,000 ਰੇਟ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਢਾਂਚਾ ਇਹਦਾ ਤੁਸੀਂ ਦੇਖ ਹੀ ਲਿਆ। ਖਾਸ ਚੀਜ਼ ਹੁੰਦੀ ਹੈ ਗਾਂ ਦਾ ਥਣ ਤੇ ਹਵਾਨਾ। ਪੱਕੇ ਹਵਾਨੇ ਚ ਹੈ, ਮਤਲਬ ਖੁੱਚਾਂ ਤੋਂ ਉੱਤੇ ਹੀ ਹਵਾਨਾ ਤੁਸੀਂ ਇੱਥੋਂ ਦੇਖ ਲਓ। ਲਿਆ ਉਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ ਗਾਂ ਦਿਖਾਉਣੇ ਆ। ਇਹ ਤੋਂ ਬਾਅਦ ਚ ਬਾਈ ਹੋਰੀ ਦੂਜੀ ਗਾਂ ਖੋਲ ਲਿਆਉਣਗੇ, ਉਹਦੀ ਡਿਟੇਲ ਆਪਾਂ ਨੂੰ ਬਾਈ ਕਾਲਾ ਦੇ ਦੂਗਾ ਤੇ ਉਹ ਵੀ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਸੋ ਪਹਿਲੇ ਨੰਬਰ ਤੇ ਇਹ ਗਾਂ ਤੁਸੀਂ ਦੇਖ ਸਕਦੇ ਹੋ। ਕਾਲੇ ਬਾਈ, ਜਿਹੜੀ ਇਹ 2 ਨੰਬਰ ਤੇ ਹੁਣ ਗਾਂ ਬਾਈ ਹੋਰੀ ਲਿਆ ਰਹੇ ਆ ਬਾਹਰ,
ਇਹ ਵੀ ਪਿਛਲੇ ਸੂਏ ਆਪਾਂ ਚੋਈ ਵੀ ਹੈ, ਇਹ ਤੀਜੇ ਸੂਏ ਹੁਣ ਸੂਈ ਹੈ ਜੀ।
ਠੀਕ ਹੈ, ਠੀਕ ਹੈ। ਕੀ ਦੁੱਧ ਦਾ ਰਿਕਾਰਡ ਹੈ ਬਾਈ ਇਹਦਾ?
ਇਹਦਾ ਜੀ 28-29 ਕਿਲੋ ਦੁੱਧ ਚੋਇਆ ਸੀ ਪਿਛਲੇ ਵੀ, ਤੇ ਐਤਕੀ ਇਹਨੂੰ ਫੀਡ ਫੂਡ ਜੀ ਮੈਂ ਉਹ ਆਪਾਂ ਟ੍ਰਾਂਜੀਸ਼ਨ ਬਾਹਲੀ ਪਾਈ ਵੀ ਆ ਸਾਰੇ ਪਸ਼ੂਆਂ ਨੂੰ, ਤੇ ਚੰਗਾ ਦੁੱਧ ਦੀ ਉਮੀਦ ਆ।
ਠੀਕ ਹੈ, ਅੱਛਾ,
30 ਕਿਲੋ ਤੋਂ ਇਹਨੇ ਸਟਾਰਟਿੰਗ ਕੀਤੀ ਹੈ।
30 ਕਿਲੋ ਹੁਣ ਹੋਊਗਾ। ਦਿਨ ਅੱਜ ਕਿੰਨੇ ਹੋ ਗਏ ਹੋਣਗੇ ਸੂਈ ਨੂੰ ਬਾਈ?
ਹਾਂਜੀ, ਇਹਨੂੰ ਹੋ ਗਏ ਜੀ 15 ਦਿਨ ਤਾਂ।
15 ਦਿਨ ਹੋ ਗਏ।
ਹਾਂਜੀ ਹਾਂਜੀ, ਹਾਂ, ਇਹ ਪਾਈਪਰ ਦੀ ਵੱਛੀ ਹੈ ਜੀ।
ਬੱਚਾ ਇਹਦੇ ਨਾਲ ਵੱਛੀ ਹੈ ਇਹਦੇ ਨਾਲ ਵੀ? ਠੀਕ ਹੈ, ਪਾਈਪਰ ਦੀ ਵੱਛੀ ਹੈ।
ਹਾਂਜੀ,
ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਜੀ ਬਸ ਲੈਣ ਦੇਣੀ ਹੈ ਜੀ 1.25 ਹੈ ਜੀ।
1.25।
ਹਾਂਜੀ,
ਤੋਰ ਦੇ ਬਾਈ। ਦੋਸਤੋ 1.25 ਲੱਖ ਰੁਪਇਆ ਡਿਮਾਂਡ ਹੈ। 30 ਕਿਲੋ ਦੁੱਧ ਇਸ ਟਾਈਮ ਤੁਸੀਂ ਚੋ ਕੇ ਲੈ ਸਕਦੇ ਹੋ।
ਕੰਡੇ ਤੇ ਤੋਲ ਕੇ ਦੇਵਾਂਗੇ ਜੀ।
ਠੀਕ ਹੈ, ਕੰਡੇ ਉੱਤੇ ਤੋਲ ਕੇ ਬਾਈ ਕਹਿੰਦਾ ਦਿਆਂਗੇ। ਚੰਗੀ ਅਗਾੜੀ, ਹਵਾਨਾ ਪਛਾਣ ਨੂੰ ਵੀ ਚੰਗਾ, ਢਾਂਚਾ ਤੁਹਾਡੇ ਸਾਹਮਣੇ ਹੈ। ਇਹਦੇ ਨਾਲ ਵੱਛੀ ਜਿਹੜੀ ਉਹ ਵੀ ਬੜੀ ਬਾਕਮਾਲ ਹੈ। ਪਾਈਪਰ ਬੁੱਲ ਦੀ ਬਾਈ ਜੀ ਦੱਸਦੇ ਆ। ਲਿਆਓ ਬਾਈ ਵਾਪਸ, ਇੱਥੋਂ ਹੀ ਘੁਮਾ ਲਓ, ਇਹ ਅੱਗੇ ਚਿੱਕੜ ਹੈ, ਸੋ ਥੋੜਾ ਤਿਲਕ ਨਾ। ਦੱਸੋ ਵੱਛੀ ਦੇਖਿਓ, ਬੜਾ ਸੋਹਣਾ ਢਾਂਚਾ ਵੱਛੀ ਦਾ। ਵੱਛੀ ਦੀ ਵੈਲਿਊ ਨਾਲ ਐਡ ਕਰਿਓ ਤੁਸੀਂ, ਤੁਹਾਨੂੰ ਇਹ ਗਾਂ ਪਸੰਦ ਆਊਗੀ। ਖੁਰ ਥੋੜੇ ਬਣਾਉਣ ਵਾਲੇ ਆ ਦੋਸਤੋ, ਨਹੁੰ ਜਿਹੜੇ ਬਣਾਉਣੇ ਚਾਹੀਦੇ ਆ ਪਸ਼ੂ ਦੇ, ਉਹਦੇ ਨਾਲ ਵੀ ਦੁੱਧ ਪਸ਼ੂ ਹੋਰ ਵੱਧਦਾ। ਸੋ ਬਹੁਤ ਸੋਹਣੀ ਵੱਛੀ ਨਾਲ ਦੇਖੋ ਤੁਸੀਂ, ਮਸਤੀ ਕਰਦੀ ਹੈ ਧੁੱਪ ਦੇ ਵਿੱਚ। ਤੇ ਜਿੰਨੀ ਇਹ ਵੀ ਗਾਂ ਢਾਂਚੇ ਦੀ ਸੋਹਣੀ, ਉਸੇ ਤਰ੍ਹਾਂ ਇਹਦਾ ਥਣ ਹਵਾਨਾ ਵੀ ਚੰਗਾ। ਤੁਸੀਂ ਥਣ ਇਹਦੇ ਦੇਖੋਗੇ ਬਿਲਕੁਲ ਹੱਥੀਂ ਚੁਆਈ ਵਾਲੇ ਦਿਸਣਗੇ। ਥੋੜੀ ਅੱਗੋਂ ਤੋਰ ਕੇ ਬਾਈ ਫੇਰ ਘੁਮਾ ਲਈ। ਸੋ ਇਹਦੇ ਤੋਂ ਹੋਰ ਚੰਗੇ ਦੁੱਧ ਦੀ ਆਸ ਹੈ। 30 ਕਿਲੋ ਇਸ ਟਾਈਮ ਇਹ ਦੇ ਰਹੀ ਹੈ।
ਘੁਮਾ ਦੇ ਘੁਮਾ ਦੇ।
ਲਿਆ ਬਾਈ, ਸੂਆ ਤੀਜਾ, ਟ੍ਰਾਂਜੀਸ਼ਨ ਫੀਡ ਮਤਲਬ ਬਾਈ ਨੇ ਸੂਣ ਤੋਂ ਪਹਿਲਾਂ ਇਹਨਾਂ ਨੂੰ ਚੰਗਾ ਸਾਂਭਿਆ, ਤਾਂ ਉਹਦੇ ਕਰਕੇ ਛੇਤੀ ਪੀਕ ਪਸ਼ੂ ਫੜਦਾ, ਸੋਹਣੀ ਸਿਹਤ ਬਣ ਜਾਂਦੀ ਹੈ। ਇਹ ਵੱਛੀ ਦੱਸੋ, ਵਾਰ-ਵਾਰ ਦੇਖੋਗੇ ਤੁਹਾਨੂੰ ਬੜੀ ਪਸੰਦ ਆਊਗੀ ਵੱਛੀ। ਦੋ ਨਾਗ ਹੋ ਜਾਣਗੇ ਦੱਸੋ ਗਾਂ ਦੇ ਨਾਲ। ਬਸ ਖੜੀ ਰਹਿਣ ਦੇ ਮਾੜੇ। ਇਧਰੋਂ ਫੇਰ ਤੁਸੀਂ ਇਹਦੇ ਥਣ ਦੇਖ ਲਓ। ਲਿਆ ਬਾਈ ਘੁਮਾ ਕੇ ਲੈ ਜਾ ਅੰਦਰ।
ਸੋ ਇਹ ਤੀਜਾ ਸੂਆ ਸੂਈ, 1.25 ਲੱਖ ਰੁਪਏ ਦੀ ਡਿਮਾਂਡ ਦੋਸਤੋ ਬਾਈ ਨੇ ਰੱਖੀ ਹੈ। ਮਾਣ ਤਾਣ ਹੋ ਜਾਣਾ ਵਿੱਚੋਂ ਕੁਛ, ਤੁਸੀਂ ਗੱਲਬਾਤ ਕਰ ਲਿਓ ਕੀ ਫਰਕ ਪੈਂਦਾ ਰੇਟ ਦੇ ਵਿੱਚ, ਉਹ ਤੁਹਾਡੀ ਡੀਲ ਸਿੱਧੀ ਮਾਲਕ ਨਾਲ ਹੋਊਗੀ। ਵੱਛੀ ਫੇਰ ਦੇਖੋ, ਚੰਗੀ ਵੱਛੀ ਹੈ ਨਾਲ ਇਹਦੇ। ਸੋ ਇਹ ਗਾਂ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ। ਇਹ ਤੋਂ ਬਾਅਦ ਚ ਦਿਖਾਉਣੇ ਆ ਤੁਹਾਨੂੰ ਦੋ ਮੱਝਾਂ ਬਾਈ ਕੋਲ ਵਿਕਰੀ ਵਾਲੀਆਂ। ਕਾਲੇ ਬਾਈ, ਹੁਣ ਮੱਝ ਲਿਆਂਦੀ ਬਾਈ ਨੇ ਤੀਜੇ ਨੰਬਰ ਤੇ, ਇਹ ਕਿੰਨਵਾਂ ਸੂਆ ਸੂਈ ਹੈ ਤੇ ਕਿੰਨੇ ਦਿਨਾਂ ਦੀ ਸੂਈ ਹੋਗੀ?
ਹਾਂਜੀ ਵੀਰ ਜੀ, ਇਹਨੂੰ 12 13 12 ਦਿਨ ਹੋ ਗਏ ਸੂਈ ਨੂੰ।
ਠੀਕ ਹੈ,
ਇਹ ਹਿਸਾਰ ਤੋਂ ਆਈ ਹੈ, ਸਹਿਯੋਗ ਡੇਅਰੀ ਫਾਰਮ।
ਠੀਕ ਹੈ,
ਕੋਈ ਵੀ ਬੰਦਾ ਮੇਰੇ ਤੋਂ ਮਾਲਕ ਦਾ ਨੰਬਰ ਵੀ ਲੈ ਸਕਦਾ, ਡਰਾਈਵਰ ਦਾ ਵੀ ਲੈ ਸਕਦਾ, ਗੱਡੀ ਤੇ ਜੀਹਤੋਂ ਆਈ ਹੈ।
ਠੀਕ ਹੈ,
ਇਹ ਆਪਣੀ 1,30,000 ਦੀ ਖਰੀਦ ਹੈ ਜੀ ਤੇ 1,35,000 ਦੀ ਆਪਾਂ ਦੇਵਾਂਗੇ।
ਠੀਕ ਹੈ। ਦੁੱਧ ਹੁਣ ਕਿੰਨਾ ਹੋਊਗਾ ਬਈ?
ਦੁੱਧ ਹੁਣ ਇਹਦੇ ਉੱਥੋਂ ਮੈਂ 14 ਕਿਲੋ ਨਾਪ ਕੇ ਲਿਆਇਆ ਸੀ, ਪਰ ਹੁਣ ਠੰਡ ਕਰਕੇ ਥੋੜਾ ਘਟੀ ਹੈ ਦੁੱਧ ਜੀ, ਹੁਣ 12 12.5 ਕਿਲੋ ਆ ਜੀ।
ਠੀਕ ਠੀਕ ਹੈ। ਇਹਨਾਂ ਹੁਣ ਹੈਗਾ ਬੱਚਾ ਇਹਦੇ ਨਾਲ ਬਾਈ, ਕੱਟੀ ਕਿ ਕੱਟਾ?
ਤੇ ਬੱਚਾ ਕੱਟਾ ਹੈ ਜੀ ਮੇਰੇ ਖਿਆਲ।
ਕੱਟਾ, ਠੀਕ ਹੈ, ਓਕੇ।
ਹਾਂਜੀ
ਸੋ ਦੋਸਤੋ ਬੱਚਾ ਮੇਲ ਕਾਫ ਹੈ। 1.30 ਦੀ ਬਾਈ ਕਹਿੰਦਾ ਖਰੀਦ ਹੈ ਤੇ 1.35 ਦੀ ਦੇ ਦੇਣੀ ਹੈ।
ਹਾਂਜੀ ਹਾਂਜੀ।
ਸੋ 12 12.5 ਕਿਲੋ ਹੁਣ ਦੁੱਧ ਹੋਊਗਾ, 14 ਕਿਲੋ ਉੱਥੋਂ ਨਾਪ ਕੇ ਮਿੰਤੀ ਕਰਕੇ ਬਾਈ ਨੇ ਲਿਆਂਦਾ ਸੀ, ਪਰ ਠੰਡ ਨਾਲ ਥੋੜਾ ਘਟੀ ਹੈ। ਢਾਂਚਾ ਚੰਗਾ ਹੈ, ਹਵਾਨਾ ਪੱਕਾ ਹੈ। ਲਿਆ ਬਾਈ। ਸੋ 1,35,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਬੱਚਾ ਜੈਡ ਬਲੈਕ ਹੀ ਹੈ ਨਾਲ ਦੋਸਤੋ। ਝੋਟੀ ਦੇ ਵੀ ਵਾਲ ਕੋਈ ਇੱਕ ਅੱਧਾ ਹੀ ਵਾਈਟ ਹੋਊਗਾ ਪੂਛ ਦੇ ਵਿੱਚ, ਬਾਕੀ ਸਾਰੀ ਕਾਲੀ ਹੈ। ਹਵਾਨਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ, ਇਸ ਤਰ੍ਹਾਂ ਦਾ ਰੁੱਖ ਹੈ। ਮੈਂ ਵੀਡੀਓ ਬਣਾ ਰਿਹਾ 2:30 ਵਜੇ, ਸੋ ਇਹ ਟਾਈਮ ਤੁਸੀਂ ਨੋਟ ਕਰ ਲਿਓ। ਹਵਾਨਾ ਫੇਰ ਇੱਥੋਂ ਤੁਸੀਂ ਦੇਖ ਸਕਦੇ ਹੋ। ਘੁਮਾ ਦੇ ਬਈ ਅੱਗੇ ਦਾ ਹੋਰ। ਬਾਕੀ ਪਸਮਾ 'ਚ ਤੁਸੀਂ ਇਹਨੂੰ ਪਸਮਾ ਕੇ ਦੇਖ ਲਓਗੇ, ਥਣਾਂ ਦੇ ਤੁਹਾਨੂੰ ਸਹੀ ਜੱਜਮੈਂਟ ਆ ਜਾਣੀ ਹੈ। ਸੋ ਇਹ ਮੱਝ ਫੋਰ ਸੇਲ ਹੈ। ਲਿਆਓ ਬਾਈ ਵਾਪਸ, ਲਿਆਓ ਵਾਪਸ, ਲੈ ਜਾਓ ਬਸ। ਸੋ ਇਹ ਕੱਟਾ ਦੱਸੋ ਇਹਦੇ ਨਾਲ, ਐਵੇਂ ਮੱਝ ਵਾਂਗੂ ਕੱਟੇ ਦੀ ਪੂਛ ਵੀ ਲਗਭਗ ਕਾਲੀ ਹੈ। ਸੋ ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਹਵਾਨਾ ਦੋਨਾਂ ਸਾਈਡ ਤੋਂ ਹੀ ਤੁਹਾਨੂੰ ਦਿਸ ਗਿਆ ਹੋਣਾ। ਬਾਕੀ ਤੁਸੀਂ ਪਾਸ ਕਰ ਲੈਣੀ ਆ ਕਿ 12 ਕਿਲੋ ਤੋਂ ਬਾਹਰ ਦੁੱਧ ਇਸ ਟਾਈਮ ਤੁਹਾਨੂੰ ਤੋਲ ਕੇ ਬਾਈ ਜੀ ਹੋਰੀ ਦੇ ਦੇਣਗੇ, ਜਿਹੜਾ ਤੁਸੀਂ ਚੋ ਸਕਦੇ ਹੋ। ਚੌਥੇ ਨੰਬਰ ਤੇ ਬਾਈ ਜਿਹੜੀ ਮੱਝ ਹੁਣ ਵੀਰ ਬਾਹਰ ਲੈ ਕੇ ਆ ਰਹੇ ਆ।
ਇਹ ਮੱਝ ਦਾ ਬੱਚਾ ਮਰ ਗਿਆ ਸੀ ਗੱਡੀ 'ਚ ਜੀ, ਉੱਥੇ ਮਰਿਆ ਸੀ ਉਹਨਾਂ ਕੋਲ ਜੀ।
ਠੀਕ ਹੈ, ਅੱਛਾ, ਤੇ ਹੁਣ ਇਹ ਮੂਰੇ ਤੇ,
ਹਾਂਜੀ, ਤੇ ਇਹ ਐਂ ਮਿਲਦੀ ਹੈ, ਮੂਰਾ ਰੱਖ ਕੇ ਮੂਹਰੇ ਤੇ ਚੋਕਰ ਪਾ ਕੇ ਮਿਲ ਪੈਂਦੀ ਹੈ ਜੀ।
ਠੀਕ ਹੈ।
ਹਾਂ, ਇਹ ਵੀ 12 13 ਦਿਨਾਂ ਦੀ ਸੂਈ ਹੈ। ਇਹਦਾ ਦੁੱਧ ਮੈਂ 16 ਕਿਲੋ ਨਾਪ ਕੇ ਲਿਆਇਆ ਸੀ, ਹੁਣ 13 ਕਿਲੋ ਆ ਜੀ।
ਹੁਣ ਕਿੰਨਾ ਹੋਊਗਾ? ਠੀਕ ਹੈ, ਰੇਟ ਕੀ ਰਹੂਗਾ ਬਾਈ ਇਹਦਾ?
ਇਹ ਬਰਸਾਤ ਕਰਕੇ ਠੰਡ ਬਾਹਲੀ ਹੈ ਨਾ ਜੀ, ਫਿਰ ਤਾਂ ਕਰਕੇ ਥੋੜਾ ਘਟਿਆ ਜੀ ਪਸ਼ੂ ਦੁੱਧ।
ਘਟਿਆ, ਠੀਕ ਹੈ। ਅੱਛਾ ਬਾਈ, ਕੀ ਰੇਟ ਰਹੂਗਾ ਇਹਦਾ?
ਰੇਟ ਇਹ ਤਾਂ ਸੀ ਤਾਂ ਉੱਚੇ ਮੁੱਲ ਦੀ ਮੱਝ, ਪਰ ਆਪਾਂ ਨੂੰ ਇਸੇ ਭਾਈ ਆਈ ਸੀ 1.30 ਦੀ, ਇਹ ਵੀ ਉਸੇ ਭਾਈ 1.35 ਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਦੋਸਤੋ ਪੱਕੇ ਹਵਾਨੇ ਦੀ ਝੋਟੀ ਹੈ, ਬੜਾ ਜ਼ਬਰਦਸਤ ਹਵਾਨਾ, ਚੌੜਾ ਪੂਰਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾਊਂਗਾ ਜਦੋਂ ਇੱਧਰ ਨੂੰ ਆ ਜਾਂਦੀ ਹੈ। ਇਹਦਾ ਜਿਹੜਾ ਬੱਚਾ ਉਹ ਐਕਸਪਾਇਰ ਹੋਇਆ ਹੋਇਆ, ਤੇ ਬੱਚੇ ਦੀ ਖੱਲ ਜਿਹੜੀ ਲਾਹ ਕੇ ਉਹਦੇ ਚ ਤੂੜੀ ਭਰ ਲੈਂਦੇ ਆ ਤੇ ਉਹ ਮੂਹਰੇ ਰੱਖਣ ਨਾਲ ਇਹਨੂੰ ਜਿਹੜਾ ਇਹਨੇ ਪਸਮ ਆਉਣਾ ਮਿਲ ਪੈਂਦੀ ਹੈ। ਚੋ ਕੇ ਤੁਸੀਂ ਇੱਥੇ ਲੈ ਲਓ ਜੇ, ਦੁੱਧ ਇਹਦੇ ਥੱਲੇ ਵੀ ਇਸ ਟਾਈਮ ਚੰਗਾ ਸੋਹਣਾ ਹਾਜ਼ਰ ਹੈ।
ਉਧਰ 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 ਉਧਰ।
ਇਧਰ ਨੂੰ ਵਾਪਸ ਲਿਆਈ ਬਾਈ। ਥੋੜਾ ਪਸ਼ੂ ਡਰਦਾ ਰਹਿੰਦਾ ਕਿਉਂਕਿ ਅੰਦਰ ਬੱਧੇ ਰਹਿੰਦੇ ਆ ਤੇ ਇੱਧਰ ਜਦੋਂ ਓਪਰਾ ਬੰਦਾ ਦੇਖਦੇ ਉਹਦੇ ਨਾਲ ਵੀ ਡਰਦੇ ਆ।
ਚੱਲਿਆ ਇਧਰ।
ਹਵਾਨੇ ਦੀ ਗੱਲ ਕੀਤੀ ਸੀ ਦੋਸਤੋ, ਤੁਸੀਂ ਇਹਦਾ ਹਵਾਨਾ ਦੇਖੋ, ਮੈਨੂੰ ਸੋਹਣਾ ਹਵਾਨਾ ਲੱਗਾ ਇਹਦਾ, ਚੌੜਾ ਹਵਾਨਾ, ਥਣ ਮੋਟਾ ਪੂਰਾ। ਲਈ ਚਲੋ ਹੌਲੀ ਹੌਲੀ ਬਾਈ, ਅੰਦਰ ਹੀ ਲੈ ਜਾਓ ਬਸ। ਥਣਾਂ 'ਚ ਬਿੱਥੀ ਸੋਹਣੀ ਹੈ ਇਹਦੀ ਵੀ, ਅਗਾੜੀ ਵੀ ਚੰਗੀ ਦਿਸਦੀ ਹੈ। ਪਿਛਾਂਹ ਹਵਾਨਾ ਦੇਖਿਓ ਕਰਮ ਵਾਲੀ ਦਾ, ਇਹ ਰੁੱਖ ਹੈ ਇਹਦੇ ਹਵਾਨੇ ਦਾ ਤੇ ਬਿਲਕੁਲ ਖਾਲੀ ਥਣ ਹੈ, ਮਤਲਬ ਇਹ ਟਾਈਮ ਟੂ ਟਾਈਮ the milking ਵਾਲੇ ਹਿਸਾਬ ਤੇ ਹਵਾਨਾ ਭਰ ਰਿਹਾ ਇਹਦਾ। ਲੈ ਜਾਓ ਬਾਈ, ਠੀਕ ਹੈ। ਸੋ ਇਹਦਾ ਵੀ ਰੇਟ 1,35,000 ਹੀ ਹੈ। ਕਾਲੇ ਬਾਈ, ਹੁਣ ਜਿਹੜੀ ਗਾਂ ਬਾਈ ਹੋਰੀ ਲੈ ਕੇ ਆਏ ਆ ਬਾਹਰ, ਇਹਦੀ ਕੀ ਡਿਟੇਲ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਸੂਈ ਤਾਂ ਇਹ ਵੀਰ ਜੀ ਚੌਥੇ ਸਵੇਰੇ ਹੈ, 10 ਤਰੀਕ ਨੂੰ ਸਵੇਰੇ।
ਠੀਕ ਹੈ। ਠੀਕ ਹੈ ਬਾਈ।
ਤੇ ਇਹ ਪਿਛਲੇ ਸਾਲ ਆਪਾਂ ਚੋਈ ਵੀ ਹੈਗਾ।
ਠੀਕ ਹੈ।
ਤੇ ਹੁਣ ਤੀਜੇ ਸੂਏ ਜੀ ਇਹ।
ਤੀਜਾ ਸੂਆ।
ਹਾਂ, ਕਹਿਣ ਨੂੰ ਦੂਜੇ ਵੀ ਕਹਿ ਦਈਏ ਪਰ ਝੂਠ ਬੋਲਣਾ ਨਹੀਂ।
ਠੀਕ ਹੈ।
ਆ ਤੀਜੇ ਸੂਏ ਜੀ ਇਹ। ਤੇ 15-16 ਕਿਲੋ ਦਿੱਤਾ ਸੀ ਇਹਨੇ ਪਿਛਲੇ ਸਾਲ।
ਠੀਕ ਹੈ ਬਾਈ।
ਐਤਕੀ ਇਹ 15 ਕਿਲੋ ਤੋਂ ਸਟਾਰਟ ਹੀ ਹੋਈ ਹੈ ਜੀ। ਹੁਣ ਬੋਲਾ ਹੀ 15 ਕਿਲੋ ਆ।
ਠੀਕ ਹੈ। ਅੱਛਾ, ਇਹਦੇ ਇੱਕ ਥਣ ਚ ਦੁੱਧ ਘੱਟ ਦੱਸ ਰਹੇ ਹੋ?
ਤੇ ਇੱਕ, ਹਾਂ ਹਾਂਜੀ, ਇੱਕ ਥਣ ਨਾ ਇਹਦਾ ਪਹਿਲਾਂ ਤਾਂ ਜੰਮਾ ਹੀ ਨਹੀਂ ਆਇਆ ਜਦੋਂ ਸੂਈ ਆ।
ਠੀਕ ਹੈ।
ਮੁੜ ਕੇ ਫਿਰ ਮੈਂ ਉਹ ਵਾਈਟਾਮੈਚ ਦੇ 3 ਟੀਕੇ ਲਾਏ, ਫਿਰ ਹੁਣ ਉਹ ਅੱਧਾ ਕਿਲੋ ਦੁੱਧ ਆ ਗਿਆ ਤੇ ਉਮੀਦ ਤਾਂ ਹੈਗੀ ਪੂਰਾ ਆਉਣ ਦੀ।
ਹਾਂ, ਠੀਕ ਹੈ। ਉਹ ਯਾਨੀ ਕੇਰਾਂ ਤਾਂ ਬੰਦਾ ਇਹ ਮੰਨ ਲਵੇ।
ਇੱਕ ਵਾਰੀ ਤਾਂ ਮੈਂ 3 ਥਣਾਂ 'ਚ ਹੀ ਦਊਂਗਾ ਜੀ ਇਹ ਬਸ।
ਠੀਕ ਹੈ ਬਾਈ, ਕੀ ਰੇਟ ਰਹੂਗਾ ਬਾਈ ਇਹਦਾ?
ਹਾਂ, ਇਹਦਾ ਗੱਭਣ ਦਾ ਤਾਂ 60-65 ਹਜ਼ਾਰ ਰੁਪਏ ਲੱਗ ਗਿਆ ਸੀ, ਹੁਣ ਆਪਾਂ ਇਹ ਸਿਰਫ 42,000 ਦੀ ਦੇ ਦਾਂਗੇ ਬਸ।
ਅੱਛਾ,
ਦੁੱਧ ਦੇ ਦੂਗੀ 20 ਤੋਂ ਬਾਹਰ ਜੀ।
ਠੀਕ ਹੈ, ਠੀਕ ਹੈ ਬਾਈ। ਸੋ ਦੋਸਤੋ, 15 ਕਿਲੋ ਦੁੱਧ ਤੋਂ ਸ਼ੁਰੂਆਤ ਹੈ।
ਹਾਂਜੀ,
ਇੱਕ ਥਣ ਕਬੈਣੀ ਵਾਲੇ ਪਾਸੇ ਦਾ ਮੂਹਰਲਾ ਜਿਹੜਾ ਉਹਦੇ ਚ ਦੁੱਧ ਅੱਧਾ ਕਿਲੋ ਆਇਆ, ਸ਼ੁਰੂ ਚ ਆਇਆ ਨਹੀਂ ਸੀ, ਕਈ ਵਾਰ ਪਸ਼ੂ ਦਾ ਥਣ ਨਾਲ ਐਵੇਂ ਦਿੱਕਤ ਹੋ ਜਾਂਦੀ ਹੈ। ਖੈਰ ਚੱਲ ਪਿਆ ਥਣ, ਅਗਲੇ ਸੂਏ ਚ ਹੋ ਸਕਦਾ ਕਰਮ ਵਾਲੀ ਪੂਰਾ ਕਰ ਜੇ, ਪਰ ਤੁਸੀਂ ਤਿੰਨ ਥਣਾਂ ਦੇ ਹਿਸਾਬ ਤੇ ਇਹਨੂੰ ਖਰੀਦਣਾ ਹੈ। 42,000 ਇਹਦੀ ਡਿਮਾਂਡ ਹੈ ਬਾਈ। ਤੋਰ ਦਿਓ ਥੋੜੀ ਜੀ ਬਸ, ਅੱਗੋਂ ਘੁਮਾ ਦਿਓ ਜੀ, ਬੱਚਾ ਇੱਥੇ ਖੜਾ ਰਹਿਣ ਦੇ ਤੁਹਾਨੂੰ। ਸੋ ਇਹ ਗਾਂ ਦੋਸਤੋ ਕ੍ਰਾਸ ਬਰੀਡ ਹੈ, ਹਵਾਨਾ ਹੁਣ ਤੁਸੀਂ ਇਹਦਾ ਦੇਖ ਹੀ ਰਹੇ ਹੋ। ਲਿਆ ਵੀਰੇ ਵਾਪਸ, ਬਸ ਠੀਕ ਹੈ, ਲੈ ਜਾਓ। ਸੋ ਇਹਦੇ ਤਿੰਨ ਥਣਾਂ ਦੇ ਹਿਸਾਬ ਤੇ ਤੁਸੀਂ ਇਹ ਖਰੀਦਣੀ ਹੈ ਤੇ 15 ਕਿਲੋ ਇਸ ਟਾਈਮ ਇਹ ਦੁੱਧ ਦੇ ਰਹੀ ਹੈ। ਲੈ ਚਲੋ ਬਾਈ, ਇਹ ਬੱਧੀਆਂ ਹੀ ਰਹਿੰਦੀਆਂ ਦੋਸਤੋ, ਤਾਂ ਬਾਹਰ ਇਹਨਾਂ ਨੂੰ ਉਵੇਂ ਤੁਰਨਾ ਨਹੀਂ ਆਉਂਦਾ ਪਸ਼ੂਆਂ ਨੂੰ। ਕਾਲੇ ਬਾਈ, 6 ਨੰਬਰ ਤੇ ਜਿਹੜੀ ਗਾਂ ਬਾਈ ਲੈ ਕੇ ਆ ਰਹੇ
ਇਹ ਵੀ ਵੀਰ ਜੀ ਤੀਜੇ ਸੂਏ ਆ।
ਆ, ਇਹਦੀ ਕੀ ਡਿਟੇਲ ਹੈ ਬਾਈ ਹੁਣ?
ਇਹ ਵੀ ਆਪਾਂ ਦੂਜੇ ਸੂਏ ਚੋਈ ਵੀ ਆ ਤੇ ਇਹਨੇ 19 ਕਿਲੋ ਦੁੱਧ ਦਿੱਤਾ ਸੀ।
ਠੀਕ ਹੈ।
ਐਤਕੀ ਉਮੀਦ ਚੰਗੀ ਆ ਕਿਉਂਕਿ ਸਾਂਭੀ ਆਪਦੇ ਹੱਥ ਨਾਲ ਆ।
ਕਿੰਨਾ ਚਿਰ ਲਊਗੀ ਹੁਣ ਸੂਣ 'ਚ?
ਅਜੇ 7-8 ਦਿਨ ਪਏ ਆ ਜੀ, ਦਿਨ ਤਾਂ ਇਹਦੇ ਵੈਸੇ ਪੂਰੇ ਆ ਪਰਸੋਂ ਚੌਥੇ ਹੀ, ਪਰ ਅਜੇ ਉਮੀਦ ਹੈਗੀ ਵੀ 7-8 ਦਿਨ ਲੈ ਲੂਗਾ ਤੇ ਦੁੱਧ ਦੇ ਦੂਗੀ 23-24 ਕਿਲੋ ਦੁੱਧ ਆਰਾਮ ਨਾਲ ਹੀ ਦੇਊਗੀ।
ਠੀਕ, ਠੀਕ ਹੈ, ਠੀਕ ਹੈ। ਕੀ ਡਿਮਾਂਡ ਕਰ, ਠੀਕ ਹੈ, ਕੀ ਡਿਮਾਂਡ ਕਰਦੇ ਹੋ ਬਾਈ?
ਇਹ ਦੇ ਦਾਂਗੇ ਜੀ 72,000 ਦੀ ਬਸ।
ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ, ਤੀਜਾ ਸੂਆ ਹੈ, 72,000 ਦੀ ਬਾਈ ਕਹਿੰਦਾ ਇਹ ਗਾਂ ਦੇ ਦਿਆਂਗੇ, ਅਜੇ 7-8 ਦਿਨ ਇਹ ਲੈ ਸਕਦੀ ਹੈ ਸੂਣ ਦੇ ਵਿੱਚ। ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ ਹੈ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਉਹ ਮੇਨ ਗੱਲ ਤੁਹਾਨੂੰ ਦੱਸੀ ਸੀਗੀ ਵੀ ਜਿਹੜੇ ਪਸ਼ੂ ਆ ਇਹ ਕਿਉਂਕਿ ਬੱਧੇ ਰਹਿੰਦੇ ਆ, ਤਾਂ ਜਦੋਂ ਐ ਖੋਲਾਂਗੇ ਤੋਰਾਂਗੇ ਉਦੋਂ ਥੋੜਾ ਬਹੁਤਾ ਕਿਰਾਂ ਇਸ ਤਰ੍ਹਾਂ ਇਹ ਕਰਨਗੇ, ਭੱਜਣ ਨੱਸਣਗੇ। ਸੋ ਇਹਦਾ ਤੁਸੀਂ ਢਾਂਚਾ ਦੇਖ ਸਕਦੇ ਹੋ। ਮੈਂ ਇਹਦੀ ਉਰਲੀ ਅੱਖ ਜ਼ਰੂਰ ਤੁਸੀਂ ਦੇਖ ਲਓ ਦੋਸਤੋ, ਵੈਸੇ ਇਹ ਸਹੀ ਦਿਸਦੀ ਹੈ ਪਰ ਥੋੜਾ ਵਾਈਟ ਰੰਗ ਇਹਦੇ 'ਚ ਹੈਗਾ ਅੱਖ ਦੇ ਵਿੱਚ। 72,000 ਰੇਟ ਹੈ। ਤੀਜਾ ਸੂਆ ਸੂਗੀ, 19 ਕਿਲੋ ਦੁੱਧ ਪਿਛਲੇ ਸੂਏ ਚੋਇਆ, ਪਰ ਐਤਕੀ ਸੰਭੀ ਚੰਗੀ ਹੋਣ ਕਰਕੇ ਬਾਈ ਨੂੰ ਆਸ ਆ ਵੀ ਇਹ 23-24 ਦੇ ਦੂਗੀ। ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਕਿੰਨਾ ਚੋ ਸਕਦੇ ਹੋ ਤੁਸੀਂ ਸਮਝ ਲਿਓ ਜੇ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ। ਲੈ ਚਲੋ ਬਾਈ, ਅੰਦਰ ਨੂੰ ਲੈ ਜਾਓ। ਤੁਰਦੀ ਹੈ, ਫੇਰ ਢਾਂਚਾ ਦੇਖ ਲਿਓ। ਵੈਸੇ ਇਹ ਕੋਈ ਇਹਨਾਂ ਨੂੰ ਦਿੱਕਤ ਨਹੀਂ ਹੁੰਦੀ ਪਸ਼ੂਆਂ ਨੂੰ, ਬਸ ਇਹ ਆ ਵੀ ਜਦੋਂ ਬੱਧੇ ਰਹਿੰਦੇ ਆ ਫਿਰ ਜਦੋਂ ਖੋਲਿਆ ਜਾਂਦਾ ਉਦੋਂ ਭੱਜਣ ਨੱਸਣ ਦਾ ਸੁਭਾਅ ਜਿਹਾ ਬਣ ਜਾਂਦਾ ਇਹਨਾਂ ਦਾ। ਅੱਜ ਫਿਲਹਾਲ ਬਾਈ ਇਹ 6 ਪਸ਼ੂ ਆਪਣੇ ਕੋਲ ਵਿਕਰੀ ਵਾਲੇ ਸੀ।
ਹਾਂਜੀ ਹਾਂਜੀ।
ਠੀਕ ਹੈ, ਲਾਸਟ ਤੇ ਫੇਰ ਦੱਸ ਦਿਓ ਜੇ ਜਿਵੇਂ ਹੋਰ ਨਗ ਤੁਹਾਡੇ ਕੋਲ ਆਉਂਦੇ ਰਹਿੰਦੇ ਆ, ਉਹ ਹੋਰ ਕਦੋਂ ਕੁ ਤੱਕ ਆ ਜਾਣਗੇ ਪਸ਼ੂ ਹੋਰ ਵਿਕਰੀ ਵਾਲੇ?
ਵੀਰ ਜੀ ਹੁਣ ਤਾਂ ਬਸ 5-4 ਦਿਨਾਂ 'ਚ ਹੀ ਆ ਜਾਣਗੇ।
5-4 ਦਿਨਾਂ ਚ ਆ ਜਾਣਗੇ। ਹੁਣ ਮੌਸਮ ਖੁੱਲ ਜੂ ਫਿਰ ਤਾਂ ਰੂਟੀਨ ਚ ਲਿਆਉਣ ਲੱਗ ਜੂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਜਾਣੀ ਜਿਹੜੀਆਂ ਉਹ ਮੇਨ ਆਪਾਂ ਸ਼ੁਰੂ ਚ ਗੱਲਾਂ ਕੀਤੀਆਂ ਸੀ ਵੀ ਖੋਆ, ਪਨੀਰ ਤੇ ਘਿਓ, ਇਹ ਜਦੋਂ ਮਰਜ਼ੀ ਕੋਈ ਵੀਰ ਲੈ ਸਕਦਾ ਆਪਣੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ।
ਘਿਓ 1000 ਰੁਪਏ ਜੀ ਕਿਲੋ, ਖੋਆ 350 ਰੁਪਏ ਕਿਲੋ ਹੈ ਤੇ ਪਨੀਰ 400 ਰੁਪਏ ਕਿਲੋ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸ਼ੁੱਧਤਾ ਦੀ ਗਾਰੰਟੀ ਹੋਊਗੀ ਆਪਣੀ।
ਉਹ ਫੁੱਲ ਗਰੰਟੀ ਜੀ, 1 ਲੱਖ ਰੁਪਏ ਇਨਾਮ ਦੇ ਦਾਂਗੇ ਜੇ ਕੋਈ ਮਿਲਾਵਟ ਸਾਬਤ ਕਰੂ।
ਠੀਕ ਹੈ, ਸਹੀ ਹੈ। ਸੋ ਦੋਸਤੋ ਪਿਓਰ ਇਹ ਚੀਜ਼ਾਂ ਜੇ ਤੁਸੀਂ ਖਰੀਦਣੀਆਂ ਚਾਹੁੰਦੇ ਹੋ, ਬਾਈ ਜੀ ਹੋਰਾਂ ਦੇ ਆਪਦੇ ਖੁਦ ਦੇ ਪਸ਼ੂ ਰੱਖੇ ਹੋਏ ਆ, ਇਹਨਾਂ ਦੇ ਦੁੱਧ ਚੋਂ ਹੀ ਇਸ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ। ਸੋ ਅੱਜ ਦੀ ਵੀਡੀਓ ਫਿਲਹਾਲ ਇਹ 6 ਨਗ ਵਿਕਾਊ ਸੀ, 6 ਦੇ 6 ਤੁਹਾਨੂੰ ਦਿਖਾਤੇ ਆ, ਤਸੱਲੀ ਤੁਸੀਂ ਕਰ ਲਿਓ, ਚੋ ਕੇ ਦੇਖ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ ਦੋਸਤੋ।